ਗੁਰੂ ਨਾਨਕ ਸਾਹਿਬ ਸਤਸੰਗ ਕਰ ਰਹੇ ਸੀ ਇੱਕ ਜਗ੍ਹਾ, ਇੱਕ ਸ਼ਾਹੂਕਾਰ ਬੈਠਾ, ਉਹ ਸੁਣ ਰਿਹਾ ਸੀ ਬੈਠ ਕੇ। ਮਹਾਰਾਜ ਕਹਿੰਦੇ ਤੇਰੇ ਵਰਗਾ ਹੀ ਸ਼ਾਹੂਕਾਰ ਸੀ ਇੱਕ, ਜਿਹਨੇ ਮਾਇਆ ਧਰਤੀ 'ਚ ਦੱਬ ਦਿੱਤੀ, ਆਪਣੇ ਖਾਣ ਨੂੰ ਵੀ ਮਾਇਆ ਨੂੰ ਵਰਤਿਆ ਨਾ। ਕਈ ਤਾਂ ਇੰਨੀ ਕੁ ਮਾਇਆ ਸਾਂਭਦੇ ਵੀ ਉਹ ਜੂਸ ਵੀ ਨਹੀਂ ਪੀਂਦੇ, ਨਾ ਉਹਨਾਂ ਨੇ ਕੁਛ ਖਾਣਾ, ਬਹੁਤਾ ਮੰਦਾ ਹਾਲ ਹੈ। ਮੈਂ ਕਿਹਾ ਭਾਈ 10-20 ਰੁਪਏ ਦਾ ਜੂਸ ਹੀ ਪੀ ਲਿਆ ਕਰੋ, ਮੂੰਹ ਕਿਹੋ ਜਿਹਾ ਹੋਇਆ ਵਾ, ਕੋਈ ਸਰੀਰ ਨੂੰ ਕੁਛ ਦੇ ਦਿਓ ਨਾ, ਮਾਇਆ ਖਰਚ ਹੋ ਜਾਣੀ, ਉਹ ਜਮ੍ਹਾਂ ਕਰੀ ਜਾਂਦੇ। ਇਹ ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਆਇਆ, ਉਹ ਸ਼ਾਹੂਕਾਰ ਐਸਾ ਸੀ, ਨਾ ਤਾਂ ਉਹਨੇ ਆਪ ਕੁਛ ਖਾਧਾ, ਨਾ ਪਰਿਵਾਰ ਨੂੰ ਕੁਛ ਖਾਣ ਦਿੱਤਾ, ਮਾਇਆ ਧਰਤੀ 'ਚ ਦੱਬੀ ਗਿਆ, ਆਪਣੀ ਇੰਦਰੀਆਂ ਨੂੰ ਵੀ ਭੁੱਖਾ ਰੱਖਿਆ। ਇੰਨਾ ਕੁ ਲੋਭੀ ਸੀ ਬੰਦਾ। ਜਿਹੜਾ ਬੰਦਾ ਆਪਣੇ ਆਪ ਨੂੰ ਖਾਣ ਨੂੰ ਦਿੰਦਾ ਨਹੀਂ, ਉਹਨੇ ਲੰਗਰ 'ਚ ਕੀ ਪਾ ਦੇਣਾ? ਜਿਹਨੇ ਬੱਚਿਆਂ ਨੂੰ ਖਾਣ ਨੂੰ ਨਹੀਂ ਦਿੱਤਾ, ਉਹਨੇ ਲੰਗਰ 'ਚ ਕੀ ਸੇਵਾ ਕਰ ਲੈਣੀ ਹੈ? ਕੋਈ ਸੇਵਾ ਨਹੀਂ ਕਰ ਸਕਦਾ। ਹੁਣ ਉਹਨੂੰ ਜਮਦੂਤ ਲੈਣ ਆਏ, ਗੁਰੂ ਨਾਨਕ ਸਾਹਿਬ ਇਹ ਕਥਾ ਸੁਣਾ ਰਹੇ, ਕਹਿੰਦੇ ਤੇਰੇ ਵਰਗਾ ਸ਼ਾਹੂਕਾਰ ਸੀ, ਜਮਦੂਤ ਲੈਣ ਆਏ। ਹੁਣ ਜਮਦੂਤਾਂ ਨੂੰ ਲਾਲਚ ਦੇਣ ਲੱਗਿਆ, ਕਹਿੰਦਾ ਇੱਕ ਹਿੱਸਾ ਲੈ ਲਓ ਮਾਇਆ ਦਾ। ਉਹਨਾਂ ਨੇ ਹੋਰ ਕੁੱਟਿਆ ਦੱਬ ਕੇ, ਕਹਿੰਦੇ ਮਾਇਆ ਅਸੀਂ ਕੀ ਕਰਨੀ ਹੈ, ਸਾਡੇ ਕਿਸੇ ਕੰਮ ਦੀ ਨਹੀਂ ਇਹ। ਕਹਿੰਦਾ ਮੇਰਾ ਤਾਂ ਅਜੇ ਸਮਾਂ ਨਹੀਂ ਹੋਇਆ। ਕਹਿੰਦੇ ਸਮਾਂ ਤੇਰਾ ਪੂਰਾ ਹੋ ਗਿਆ, ਤੂੰ ਐਵੇਂ ਸਮਾਂ ਖਰਾਬ ਹੀ ਕੀਤਾ, ਹੁਣ ਧਰਮਰਾਜ ਕੋਲ ਚੱਲ ਸਿੱਧਾ ਹੋ ਕੇ, ਅੱਧੀ ਮਾਇਆ ਲੈ ਲਓ। ਉਹ ਕਹਿੰਦੇ ਜਾਂ ਤੈਨੂੰ ਕਿਹਾ ਵੀ ਸਾਡੇ ਇਹ ਮਾਇਆ ਕਿਸੇ ਕੰਮ ਦੀ ਨਹੀਂ, ਇਹਦਾ ਧਰਤੀ ਤੇ ਹੀ ਫਾਇਦਾ, ਇਹਦੇ ਨਾਲ ਦਾਨ ਪੁੰਨ ਕਰਦਾ ਤਾਂ ਇਹ ਤੇਰੀ ਸਹਾਇਤਾ ਵੀ ਕਰਦੀ। ਕਹਿੰਦਾ ਏਦਾਂ ਕਰੋ, ਸਾਰੀ ਮਾਇਆ ਲੈ ਲਓ। ਉਹਨਾਂ ਨੇ ਹੋਰ ਦਬਾ ਕੇ ਕੁੱਟਿਆ। ਕੁੱਟ ਪੈਂਦੀ ਸੂਖਸ਼ਮ ਸਰੀਰ ਦੇ, ਜਿਹੜਾ ਆਪਣਾ ਪੰਜ ਤੱਤਾਂ ਦਾ ਸਰੀਰ ਹੈ, ਧਿਆਨ ਦੇਣਾ, ਇਹਨੇ ਇੱਥੇ ਹੀ ਸੜ ਜਾਣਾ ਪੰਜ ਤੱਤਾਂ ਨੇ। ਇਹਦੇ ਵਿੱਚ ਸੂਖਸ਼ਮ ਸਰੀਰ ਹੁੰਦਾ, ਉਹਦੇ ਕੁੱਟ ਪੈਂਦੀ ਹੈ। ਉਹਨੂੰ ਬੰਨ੍ਹ ਕੇ ਲੈ ਕੇ ਜਾਂਦੇ, ਚੱਲ ਬਈ। ਸੋ ਸਾਧ ਸੰਗਤ, ਜਦੋਂ ਜਮਦੂਤਾਂ ਨੇ ਜਮਦੂਤ ਕੁੱਟਣ ਲੱਗੇ ਉਹਨੂੰ, ਕਹਿੰਦਾ 2 ਮਿੰਟ ਖੜ੍ਹ ਜਾਓ। ਦੱਸ, ਜਮਦੂਤ ਕਹਿੰਦੇ ਦੱਸ ਬਈ। ਕਹਿੰਦੇ ਮੈਂ ਲక్ష్ਮੀ ਨਾਲ ਗੱਲ ਕਰ ਲਾਂ ਮਾਇਆ ਦੇ ਨਾਲ, ਮੈਂ ਸਾਰੀ ਉਮਰ ਇਹਦੀ ਸੇਵਾ ਕੀਤੀ, ਹੁਣ ਮੇਰੀ ਰੱਖਿਆ ਨਹੀਂ ਕਰਦੀ ਇਹ।
ਮਾਇਆ ਨੂੰ ਬੁਲਾਇਆ, ਮਾਤਾ ਮੈਂ ਤੈਨੂੰ ਬੜਾ ਸਾਂਭ ਸਾਂਭ ਰੱਖਿਆ, ਬੜੀ ਮੈਂ ਤੇਰੀ ਪੂਜਾ ਕੀਤੀ, ਹੁਣ ਤੂੰ ਮੇਰੀ ਰੱਖਿਆ ਨਹੀਂ ਕਰਦੀ। ਪ੍ਰਗਟ ਹੋ, ਸਾਹਮਣੇ ਆ, ਮੈਨੂੰ ਜਮਦੂਤਾਂ ਤੋਂ ਬਚਾ। ਕਹਿੰਦੇ ਜਦੋਂ ਲక్ష్ਮੀ ਪ੍ਰਗਟ ਹੋਈ, ਮਾਇਆ ਸਾਹਮਣੇ ਆਈ, ਉਹ ਕਹਿੰਦਾ ਸ਼ਾਹੂਕਾਰ ਕਹਿੰਦਾ ਮੈਨੂੰ ਇਹਨਾਂ ਜਮਦੂਤਾਂ ਤੋਂ ਬਚਾ ਲਾ, ਮੈਂ ਤੇਰੀ ਬੜੀ ਪੂਜਾ ਕੀਤੀ। ਲక్ష్ਮੀ ਆਏ, ਕਹਿੰਦੀ ਵੀ ਦੋ ਥੱਪੜੇ ਮੇਰੇ ਵੱਲੋਂ ਵੀ ਲਾਓ, ਦੋ ਥੱਪੜ ਮੇਰੇ ਵੱਲੋਂ ਲਾਓ ਇਹਦੇ। ਕਹਿੰਦੀ ਪਾਪੀਆ, ਆਪ ਤਾਂ ਤੂੰ ਆਪਣੀ ਇੰਦਰੀਆਂ ਨੂੰ ਭੁੱਖਿਆ ਰੱਖਿਆ, ਕੁਛ ਨਹੀਂ ਖਾਧਾ, ਨਾ ਪਰਿਵਾਰ ਨੂੰ ਕੁਛ ਖਾਣ ਦਿੱਤਾ, ਨਾ ਲੰਗਰਾਂ 'ਚ। ਮੈਂ ਤੇਰੇ ਤੇ ਕਿੰਨੀ ਕਿਰਪਾ ਕੀਤੀ, ਤੂੰ ਮੈਨੂੰ ਵੀ ਧਰਤੀ 'ਚ ਦੱਬਤਾ, ਨਾ ਚੰਗੇ ਪਾਸੇ ਮੈਨੂੰ ਵਰਤਿਆ, ਕਿਤੇ ਲੰਗਰਾਂ ਵਿੱਚ ਵੀ ਨਹੀਂ, ਕਿਸੇ ਗਰੀਬ ਦਾ ਭਲਾ ਨਹੀਂ ਕੀਤਾ, ਕਿਸੇ ਗਰੀਬ ਨੂੰ ਕੱਪੜੇ ਨਹੀਂ ਸਵਾ ਕੇ ਦਿੱਤੇ, ਕਿਤੇ ਪੈਰਾਂ 'ਚ ਕਿਤੇ ਚੱਪਲ ਹੀ ਪਵਾ ਦਿੰਦਾ। ਤੂੰ ਤਾਂ ਆਪਣੀਆਂ ਇੰਦਰੀਆਂ ਨੂੰ ਵੀ ਭੁੱਖਾ ਰੱਖਿਆ, ਤੂੰ ਕਿਸੇ ਦਾ ਕੀ ਭਲਾ ਕਰੇਂਗਾ? ਮਾਇਆ ਕਹਿੰਦੀ ਲੈ ਜਾਓ ਇਹਨੂੰ, ਫਟਾਫਟ ਲੈ ਜਾਓ, ਮੇਰੀਆਂ ਅੱਖਾਂ ਦੇ ਸਾਹਮਣੇ ਤੋਂ ਪਰਾਂ ਲੈ ਜਾਓ। ਹੁਣ ਮਾਰਦੇ ਕੁੱਟਦੇ ਲੈ ਗਏ। ਸ਼ਾਹੂਕਾਰ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜੀ ਮਾਇਆ ਪਰਮੇਸ਼ਰ ਨੇ ਦਿੱਤੀ ਹੈ, ਜੇ ਇਹਨੂੰ ਚੰਗੇ ਪਾਸੇ ਨਾ ਨਾ ਲਾਈਏ, ਇਹਨੇ ਵੀ ਜਮਦੂਤਾਂ ਨੂੰ ਕਹਿਣਾ ਵੀ ਹਾਂ ਇਹਨੂੰ ਸਜ਼ਾ ਦਿਓ। ਸੋ ਸਾਧ ਸੰਗਤ ਕਬੀਰ ਸਾਹਿਬ ਕਹਿੰਦੇ, ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ।